ਵੀਰੇ, ਕੀ ਗੱਲ ਹੋਈ ਇੱਥੇ?
ਕੀ ਨਾਮ ਤੁਹਾਡਾ?
ਬਾਈ ਜੀ, ਅੱਗ ਲੱਗੀ ਆ ਅੰਦਰ।
ਕਿਹੜੀ ਜਗ੍ਹਾ ਅੱਗ ਲੱਗੀ, ਕਿਵੇਂ ਲੱਗੀ?
ਟਰਾਈਡੈਂਟ ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਇਹਨਾਂ ਨਾਲ ਇਹ ਬੇਨਤੀ ਹੋਈ ਸੀ ਵੀ ਪਾਣੀ ਸਾਡਾ ਅੰਦਰ ਜਾਣ ਦਿਓ, ਪਾਣੀ ਦੀਆਂ ਟੈਂਕੀਆਂ ਜਾਣ ਵੀ ਦੇ ਰਹੇ ਆ ਅੰਦਰ।
ਕਿਹੜੀ ਚੀਜ਼ ਨੂੰ ਅੱਗ ਲੱਗੀ ਉੱਥੇ?
ਅੰਦਰ ਇਹਨਾਂ ਦੇ ਯਾਰਡ ਦੇ ਵਿੱਚ ਕਹਿ ਰਹੇ ਆ ਵੀ ਅੱਗ ਲੱਗੀ ਆ।
ਕਦੋਂ ਦੀ ਲੱਗੀ ਅੱਗ?
ਤੂੜੀ ਦਾ ਯਾਰਡ ਆ, ਘੱਟੋ ਘੱਟ 1.5 ਘੰਟਾ ਹੋ ਗਿਆ।
ਕਦੋਂ ਦੀ ਲੱਗੀ?
1.5, 1.75 ਘੰਟੇ ਹੋ ਗਿਆ ਜੀ।
ਗੱਡੀਆਂ ਗੁੱਡੀਆਂ ਅੰਦਰ ਗਈਆਂ?
ਗੱਡੀਆਂ ਬਹੁਤ ਜਾ ਰਹੀਆਂ, ਫਾਇਰ ਬ੍ਰਿਗੇਡ ਵੀ ਆ ਰਹੀ ਹੈ। ਅਸੀਂ ਵੀ ਸੰਗਰੂਰ ਫੋਨ ਕੀਤਾ, ਬਰਨਾਲੇ ਵੀ ਗੱਲ ਹੋਈ ਹੈ, ਰਾਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਰਾਏ ਸਾਹਿਬ ਨੇ ਵੀ ਫੋਨ ਕੀਤਾ, ਬਾਹਰ ਸੀ ਉਹ, ਉਹਨਾਂ ਨੇ ਵੀ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਫਾਇਰ ਬ੍ਰਿਗੇਡ ਆ ਰਹੀ ਹੈ ਵੱਧ ਤੋਂ ਵੱਧ।
ਕੀ ਨੁਕਸਾਨ?
ਕੋਈ ਨੁਕਸਾਨ ਦੀ ਗੱਲ? ਨੁਕਸਾਨ ਹਜੇ ਫਿਲਹਾਲ ਤਾਂ ਨਹੀਂ ਕੋਈ ਦੱਸਿਆ ਇਹਨਾਂ ਨੇ, ਕਿਉਂ ਅੰਦਰ ਜਾਣ ਨਹੀਂ ਦੇ।
ਹੋਣਗੇ ਕੰਮ ਕਰਨ ਵਾਲੇ?
ਹਾਂਜੀ।
ਕੰਮ ਕਰਨ ਵਾਲੇ?
ਕੰਮ ਕਰਨ ਵਾਲੇ ਤਾਂ ਹੁਣ ਅੰਦਰ ਫੈਕਟਰੀ ਦੇ ਵਿੱਚ
ਸੁਣੀ ਕੋਈ ਨੁਕਸਾਨ ਦੀ ਗੱਲ?
ਨਹੀਂ, ਬਿਲਕੁਲ ਨਹੀਂ ਸੁਣੀ। ਐਵੇਂ ਕਹਿ ਦਈਏ ਵੀ ਨੁਕਸਾਨ ਹੋਇਆ। ਇਹ ਕਹਿੰਦੇ ਵੀ ਸਾਡੇ ਯਾਰਡ ਦੇ ਵਿੱਚ ਤੂੜੀ ਪਈ ਆ, ਉੱਥੇ ਸਾਡੀ ਪਲਾਈ ਪਲੂਈ, ਉੱਥੇ ਅੱਗ ਲੱਗੀ ਆ, ਵੀ ਉਦੋਂ ਉਰੇ ਕੋਈ ਅੱਗ ਨਹੀਂ, ਬਚਾਉਣ ਲੱਗੇ ਹੋਏ ਆ। ਗੋਪਤਾ ਸਾਹਿਬ ਨਾਲ ਵੀ ਗੱਲ ਹੋਈ ਆ, ਬਸੰਤ ਸਿੰਘ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਲੱਗੇ ਹੋਏ ਆ ਬਹੁਤ ਜ਼ਿਆਦਾ।
ਇਹ ਬਾਈ ਤੁਸੀਂ ਦੇਖ
ਮੈਂ ਕ੍ਰਿਸ਼ਨ ਸਿੰਘ ਛੰਨਾ, ਜੋ ਟਰਾਈਡੈਂਟ ਫੈਕਟਰੀ ਦੇ ਵਿੱਚ ਇੱਧਰ ਪੁਰਾਣੀ ਚ ਅੱਗ ਲੱਗੀ ਵੀ ਇਹ ਤੋਂ ਪਹਿਲਾਂ 2 ਘੰਟੇ ਹੋ ਗਏ, ਜਾਣੀ ਹਾਲ ਤੱਕ ਅੱਗ ਉੱਤੇ ਕਾਬੂ ਨਹੀਂ ਪਿਆ। ਜਾਣੀ ਕਈ ਅਫਸਰਸ਼ਾਹੀ ਨਾਲ ਗੱਲ ਹੋਈ ਹੈ, ਜਿਵੇਂ ਧਨੌਲੇ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਆ ਗਏ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਜਲਦੀ ਅੱਗ ਤੇ ਕੰਟਰੋਲ ਪਾ ਰਹੇ ਆ ਜੀ, ਫਾਇਰ ਬ੍ਰਿਗੇਡ ਭੇਜ ਰਹੇ ਆ। ਜੋ ਸੀਆਈਏ ਦੇ ਇੰਚਾਰਜ ਨੇ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਨਾਲ ਵੀ ਗੱਲ ਹੋਈ ਹੈ, ਜਾਣੀ ਬਰਨਾਲੇ ਜਿਹੜੇ ਸੀਆਈਡੀ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਕਈ ਅਫਸਰਾਂ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਫੋਨ ਨਹੀਂ ਚੱਕੇ। ਜਾਣੀ ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਇਹਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਅਫਸਰਸ਼ਾਹੀ ਨੂੰ, ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ, ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ, ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਇਹ ਚੋਂ ਕੈਮੀਕਲ ਲੀਕ ਹੋ ਗਏ।
ਇਹ ਕਰ।
ਤੈਨੂੰ ਵੀ ਯਾਰ ਨੌਕਰੀ ਮਿਲਦੀ ਹੈ।
ਉਹਨੇ ਸੰਗਲ ਪਾਤਾ।
ਅੱਗੇ ਕਰੋ, ਅੱਗੇ।
ਮੈਂ ਉਤਰ ਕੇ
ਬਾਹਰੋਂ, ਬਾਹਰੋਂ, ਬਾਹਰੋਂ।